ਸਰਦਾਰ ਫੌਜਾ ਸਿੰਘ ਜੀ ਬਹੁਤ ਸਾਰੀਆਂ ਮੈਰਾਥਨ ਜਿੱਤੀਆਂ, ਦੇਸ਼ ਦਾ ਝੰਡਾ ਉੱਚਾ ਕੀਤਾ ਤੇ ਇੱਕ ਸੌ ਚੌਦਾਂ ਸਾਲ ਦੀ ਉਮਰ ਭੋਗ ਕੇ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਵੀ ਇੱਕ ਐਸਾ ਸੁਨੇਹਾ ਕਿ ਆਪਣੇ ਸਰੀਰ ਨੂੰ ਜੇ ਪਿਆਰ ਕਰੋਗੇ ਤਾਂ ਉਮਰਾਂ ਜਿਹੜੀਆਂ ਉਹ ਤੁਹਾਡੇ ਰਾਹ 'ਚ ਨਹੀਂ ਆ ਸਕਦੀਆਂ। ਬੜਾ ਦੁਖਦਾਇਕ ਦਿਨ ਹੈ। ਬਹੁਤ ਸਾਰੇ ਸਮਾਜਿਕ ਸ਼ਖਸੀਅਤਾਂ ਆਈਆਂ ਨੇ, ਇਸ ਤੋਂ ਹੀ ਪਤਾ ਲੱਗਦਾ ਕਿ ਉਹ ਕਿੰਨੇ ਹਰਮਨ ਪਿਆਰੇ ਸੀ ਹਰ ਵਰਗ ਦੇ ਵਿੱਚ। ਉਹਨਾਂ ਦੀ ਅੱਜ ਕਿਉਂਕਿ ਸੰਸਕਾਰ ਹੈ, ਉਹ ਭੋਗ ਤੋਂ ਬਾਅਦ ਜੋ ਵੀ ਪਿੰਡ ਦੀ ਪੰਚਾਇਤ ਜਾਂ ਪਰਿਵਾਰ ਵੱਲੋਂ ਫੈਸਲਾ ਕੀਤਾ ਜਾਊਗਾ। ਉਹਨਾਂ ਦੇ ਪਿੰਡ ਦੇ ਸਕੂਲ ਦਾ ਨਾਮ ਉਹਨਾਂ ਦੇ ਨਾਮ ਤੇ, ਉਹਨਾਂ ਦੇ ਪਿੰਡ ਦੇ ਸਟੇਡੀਅਮ 'ਚ ਬੁੱਤ, ਕਿਉਂਕਿ ਜਲੰਧਰ ਸਪੋਰਟਸ ਹੱਬ ਹੈ, ਉੱਥੇ ਸਪੋਰਟਸ ਕਾਲਜ ਹੈ, ਉੱਥੇ ਉਹਨਾਂ ਦਾ ਬੁੱਤ ਲਾਇਆ ਜਾਊਗਾ ਤਾਂ ਕਿ ਰਹਿੰਦਿਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਯਾਦ ਕੀਤਾ ਜਾ ਸਕੇ। ਅੱਜ ਕੱਲ੍ਹ ਕਿਉਂਕਿ ਸੱਠ ਸੱਤਰ ਸਾਲ ਨੂੰ ਅਸੀਂ ਉਮਰ ਹੀ ਮੰਨਣ ਲੱਗ ਗਏ, ਪਰ ਉਹਨਾਂ ਨੇ ਇਹ ਸਾਬਤ ਕੀਤਾ ਕਿ ਜੇ ਸਰੀਰ ਨੂੰ ਸੰਭਾਲਿਆ ਜਾਵੇ, ਖੇਡਾਂ ਨੂੰ ਉਤਸ਼ਾਹਤ ਕੀਤਾ ਜਾਵੇ ਤੇ ਉਹ ਪ੍ਰੈਕਟਿਸ ਕੀਤੀ ਜਾਵੇ ਤਾਂ ਪੰਜਾਬੀ ਜਿਹੜੇ ਨੇ ਖਾਸ ਤੌਰ ਤੇ ਖੇਡਾਂ ਲਈ ਮਸ਼ਹੂਰ ਨੇ, ਤਾਂ ਉਮਰਾਂ ਜਿਹੜੀਆਂ ਉਹ ਬਾਰ ਨਹੀਂ ਬਣ ਸਕਦੀਆਂ ਤੁਹਾਡੇ ਸਾਹਮਣੇ। ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ।